ਕਿੱਥੇ ਬੋਲੇਗਾ? ਰਹਿਣ ਦੇ, ਖੜ੍ਹ ਜਾ। ਚੱਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ। ਜੋ ਵੀ ਸੱਜਣ ਸੀਟੀਯੂ ਦੇ ਵਿਹੜੇ ਮੈਰਾਥਨ ਲਾਉਣ ਆਏ ਆ, ਪੰਜਾਬ ਸਰਕਾਰ ਵੱਲੋਂ, ਯੁਵਕ ਸੇਵਾਵਾਂ ਵਿਭਾਗ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਿਆ ਜਾਂਦਾ। ਅੱਜ ਦੀ ਜਿਹੜੀ ਮੈਰਾਥਨ ਆ ਰੈੱਡ ਰਨ, ਜੋ ਕਿ ਰੈੱਡ ਰਿਬਨ ਕਲੱਬ ਦੇ ਸਹਿਯੋਗ ਨਾਲ ਜਿਹੜੀ ਸੀਟੀ ਯੂਨੀਵਰਸਿਟੀ ਦੇ ਵਿੱਚ ਕਰਵਾਈ ਜਾ ਰਹੀ ਹੈ, ਜਿਹੜੀ ਕਿ ਯੁਵਕ ਸੇਵਾਵਾਂ ਵਿਭਾਗ ਪੰਜਾਬ, ਜੋ ਕਿ ਸਾਡੇ ਵਿਚਕਾਰ ਡਿਪਟੀ ਡਾਇਰੈਕਟਰ ਸਰਦਾਰ ਕੁਲਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਅਸਿਸਟੈਂਟ ਡਾਇਰੈਕਟਰ ਸਰਦਾਰ ਦਵਿੰਦਰ ਸਿੰਘ ਲੋਟੇ ਜੀ, ਜਿਹੜੇ ਕਿ ਡਿਪਾਰਟਮੈਂਟ ਵੱਲੋਂ ਵਿਸ਼ੇਸ਼ ਤੌਰ ਤੇ ਸਾਡੇ ਵਿਹੜੇ ਵਿੱਚ ਪਹੁੰਚੇ ਆ ਜੀ। ਇੱਕ ਵਾਰ ਫਿਰ ਤੋਂ ਸਾਰੇ ਜਿੰਨੇ ਵੀ ਦੋਸਤ ਮੈਰਾਥਨ ਲਾਉਣ ਆਏ ਆ ਜੀ ਤੇ ਨਾਲ ਉਹਨਾਂ ਦੇ ਜਿਹੜੇ ਸਹਿਯੋਗੀ ਸੱਜਣ ਆਏ ਆ ਜੀ, ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਜੀ। ਜਿਹੜੇ ਇਸ ਜੋ ਕਿ ਨਸ਼ਿਆਂ ਦੇ ਖਿਲਾਫ ਆਪਾਂ ਇੱਕ ਕਹਿ ਸਕਦੇ ਹਾਂ ਪੰਜਾਬ ਸਰਕਾਰ ਦੁਆਰਾ ਮੁਹਿੰਮ ਵਿੱਢੀ ਗਈ ਹੈ ਤੇ ਜਿਹਨੂੰ ਬੜ੍ਹਾਵਾ ਦੇ ਰਹੇ ਹੈ ਯੁਵਕ ਸੇਵਾਵਾਂ ਵਿਭਾਗ, ਜਿਨ੍ਹਾਂ ਵੱਲੋਂ ਕਿ ਰੈੱਡ ਰਿਬਨ ਕਲੱਬ ਵੱਲੋਂ, ਰੈੱਡ ਰਿਬਨ ਕਲੱਬ ਦੇ ਸਹਿਯੋਗ ਵੱਲੋਂ ਜਿਹੜੀ ਅੱਜ ਦੀ ਮੈਰਾਥਨ ਹੋ ਰਹੀ ਹੈ ਜੀ। ਤੇ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਤੁਸੀਂ ਜਿਹੜਾ ਇਸ ਡਿਪਾਰਟਮੈਂਟ ਨਾਲ ਜੁੜੇ ਰਹੋਗੇ ਤੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਮੁੱਖ ਰੱਖ ਕੇ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਆ, ਉਹਨਾਂ ਦੇ ਤੁਸੀਂ ਭਾਗੀਦਾਰ ਬਣਦੇ ਰਹੋਗੇ ਜੀ। ਤੇ ਸੀਟੀ ਯੂਨੀਵਰਸਿਟੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜੀ, ਜਿਨ੍ਹਾਂ ਨੇ ਇੰਨਾ ਵਧੀਆ ਪਲੇਟਫਾਰਮ ਬੱਚਿਆਂ ਨੂੰ ਦਿੱਤਾ, ਆਪਣੇ ਵਿਹੜੇ ਦੀ ਗਰਾਊਂਡ ਦਿੱਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਲਓ ਵੀ ਦੋਸਤੋ, ਕੁਛ ਹੀ ਸਮੇਂ ਦੇ ਵਿੱਚ ਜਿਹੜੀ ਇਹ ਮੈਰਾਥਨ ਸਟਾਰਟ ਹੋਣ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਵਾਰਮ ਅਪ ਕਰਨ ਲੱਗ ਗਏ ਆ ਚੋਬਰ, ਤੇ ਜਿਹੜਾ ਯੁਵਕ ਸੇਵਾਵਾਂ ਦੇ ਵੱਲੋਂ ਇਹ ਮੈਰਾਥਨ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਕਿ ਕੈਸ਼ ਪ੍ਰਾਈਜ਼ ਵੀ ਰੱਖੇ ਗਏ ਆ ਪੰਜਾਬ ਸਰਕਾਰ ਦੁਆਰਾ। ਤੇ ਨੌਜਵਾਨ ਤਿਆਰੀ ਮਾਰਦੇ ਹੋਏ, ਬਿਲਕੁਲ ਜੋਰਾਂ ਸ਼ੋਰਾਂ ਤੇ ਤਿਆਰੀ ਚੱਲ ਰਹੀ ਹੈ ਮੈਰਾਥਨ ਦੀ। ਤੇ ਜਿਹੜਾ ਟੀ-ਸ਼ਰਟਾਂ ਪਾ ਕੇ ਬਿਲਕੁਲ ਤਿਆਰ ਬਰ ਤਿਆਰ।
ਬੱਚੇ ਬੁਲਾ ਲਓ ਦੋ।
ਹੈਂ?
ਆ ਬੱਚੇ ਬੁਲਾ ਲਓ।
ਲਿਆ ਭਾਈ ਯਾਰ, ਗੱਲ ਕਿਹੜੀ ਕਰਦਾ ਹੁਣ? ਸ਼ਮਸ਼ੇਰ। ਹਾਂ, ਚੱਲ।
ਜਲੰਧਰ ਤੋਂ, ਤੇ ਜਿਨ੍ਹਾਂ ਦੇ ਨੰਬਰ ਨਹੀਂ ਲਿਖੇ ਹੋਏ, ਅਰਸ਼ਦੀਪ ਕੌਰ ਇੱਕ।
ਮੁਸਕਾਨ ਫਿਰੋਜ਼ਪੁਰ ਤੋਂ ਜੀ, ਜਿੱਥੇ ਵੀ ਸਾਡੀ ਆਵਾਜ਼ ਸੁਣਦੀ ਹੈ, ਗੁਰਦਾਸਪੁਰ ਤੋਂ ਦੋਵੇਂ ਬੱਚੇ ਜਿਹੜੇ ਉਹ ਇੱਥੇ ਪਹੁੰਚਣ ਸਟੇਜ ਦੇ ਲਾਗੇ। ਤੇ ਜਲੰਧਰ ਤੋਂ ਸ਼ਮਸ਼ੇਰ ਸਿੰਘ ਤੇ ਲੜਕੀ ਹੈ ਜੀ ਆਂਚਲ।
ਆ ਗਈ।
ਪਲੀਜ਼ ਉਹ ਸਟੇਜ ਦੇ ਨੇੜੇ ਪਹੁੰਚੋ, ਕਿਉਂਕਿ ਕੁਝ ਫਾਰਮੈਲਟੀਆਂ ਜਿਹੜੀਆਂ ਤੁਹਾਡੀਆਂ ਪੂਰੀਆਂ ਕਰਨ ਵਾਲੀਆਂ।
ਚੱਲੀ ਜਾਣ ਦੇ, ਸਿੱਧਾ ਰੱਖ। ਬਸ, ਬਸ।
ਇਹਨਾਂ ਨੂੰ ਪੁੱਛੋ।
ਕੋਈ ਗੱਲ ਨਹੀਂ, ਇੱਥੇ ਹੀ ਟੈਨਸ਼ਨ ਨਾ ਲੈ।
ਲਓ ਵੀ ਦੋਸਤੋ, ਤਿਆਰੀ ਹੈ ਬਿਲਕੁਲ। ਬਾਈ ਹਰਜਿੰਦਰ ਜੀ ਜਿਹੜੇ ਔਨ ਪੁਆਇੰਟ ਤੋਂ ਜਿਹੜੇ ਆਪਣਾ ਸੇਵਾਵਾਂ ਦੇ ਰਹੇ ਆ, ਪ੍ਰੈਸ ਰਿਪੋਰਟਰ, ਤੇ ਕੀ ਕਹਿਣਾ ਚਾਹੋਗੇ ਮੈਰਾਥਨ ਬਾਰੇ ਜੀ?
ਸੋਹਣਾ ਉੱਦਮ ਆ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਯੁਵਕ ਸੇਵਾ ਵਿਭਾਗ ਪੰਜਾਬ, ਸਰਦਾਰ ਕੁਲਵਿੰਦਰ ਸਿੰਘ ਜੀ, ਡਿਪਟੀ ਡਾਇਰੈਕਟਰ ਪੰਜਾਬ ਤੇ ਨਾਲ ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ ਦੀ।
ਆ ਗਈ ਹੈ।
ਇਸ ਤਰ੍ਹਾਂ ਦੇ ਉੱਦਮ ਹੋਣੇ ਚਾਹੀਦੇ ਆ। ਯੂਥ ਨੂੰ, ਕਾਲਜਾਂ ਦਾ ਯੂਥ ਆ, ਚਾਹੇ ਉਹ ਕਲੱਬਾਂ ਦਾ ਯੂਥ ਆ, ਪਿੰਡਾਂ ਵਾਲਾ, ਉਹਨਾਂ ਨੂੰ ਸਹੀ ਸੇਧ ਦੇਣੀ ਆ ਤਾਂ ਉਹਨਾਂ ਨੂੰ ਖੇਡਾਂ ਨਾਲ ਜੋੜਨਾ ਪੈਣਾ, ਗਰਾਊਂਡਾਂ 'ਚ ਲੈ ਕੇ ਆਉਣਾ ਪੈਣਾ, ਮੈਰਾਥਨ ਦੇ ਮੀਨਿੰਗ ਦੱਸਣੇ ਪੈਣੇ ਆ, ਤਾਂ ਹੀ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਨਸ਼ਿਆਂ ਤੋਂ, ਡਿਪਰੈਸ਼ਨ ਤੋਂ, ਤਾਂ ਹੋਰ ਜਿਹੜੀਆਂ ਬੁਰੀਆਂ ਅਲਾਮਤਾਂ ਨੇ ਉਹਨਾਂ ਤੋਂ ਅਸੀਂ ਦੂਰ ਰੱਖ ਸਕਦੇ ਹਾਂ। ਸੋ ਇਸ ਤਰ੍ਹਾਂ ਦੇ ਉੱਦਮ ਜਿਹੜੇ ਹੈਗੇ ਸਾਨੂੰ ਚਾਹੀਦੇ ਆ। ਯੁਵਕ ਸੇਵਾਵਾਂ ਵਿਭਾਗ ਤਾਂ ਆਪਣੇ ਆਪ ਦੇ ਵਿੱਚ ਇੱਕ ਸ਼ਾਨਾਮਤੀ ਵਿਭਾਗ ਆ, ਬੜਾ ਇਹਨਾਂ ਦਾ ਲੰਬਾ ਇਤਿਹਾਸ ਆ। ਅਸੀਂ ਵੀ ਇਹਨਾਂ ਡਿਪਾਰਟਮੈਂਟਾਂ ਚੋਂ ਨਿਕਲੇ ਆ, ਇਹਨਾਂ ਡਿਪਾਰਟਮੈਂਟਾਂ ਦੀਆਂ ਅੱਜ ਵੀ ਅਸੀਂ ਐਕਟੀਵਿਟੀਜ਼ ਦੇ ਵਿੱਚ ਅਸੀਂ ਹਿੱਸਾ ਲੈਂਦੇ ਰਹਿੰਦੇ ਆ। ਕੈਂਪਾਂ ਨੂੰ ਬੜਾ ਮਿਸ ਕਰਦੇ ਆ, ਉਹ ਭਾਵੇਂ ਪੰਜਾਬ 'ਚ ਲੱਗਦੇ ਹੋਣ ਤੇ ਚਾਹੇ ਉਹ ਪੰਜਾਬ ਤੋਂ ਬਾਹਰ ਲੱਗਦੇ ਹੋਣ। ਬੜਾ ਦਿਲ ਕਰਦਾ ਹੁੰਦਾ ਵੀ ਜਾਈਏ, ਪਰ ਹੁਣ ਚਲੋ ਥੋੜ੍ਹਾ ਨੌਕਰੀਆਂ ਦਾ ਉਸ ਤਰ੍ਹਾਂ ਦਾ ਝਮੇਲਾ ਹੈ ਵੀ ਅਸੀਂ ਲੰਬੀਆਂ ਛੁੱਟੀਆਂ ਨਹੀਂ ਲੈ ਸਕਦੇ। ਭਰਾ ਜੁੜੇ ਹੋਏ ਆ, ਬਿਲਕੁਲ। ਲਾਈਵ ਹੋ ਜਾਂਦੇ ਹੋ ਤਾਂ ਅਸੀਂ ਇੰਜੋਏ ਕਰਦੇ ਰਹਿੰਦੇ ਹਾਂ। ਸੋ ਇਸ ਤਰ੍ਹਾਂ ਦੇ ਉੱਦਮ ਹੋਣੇ ਬਣਦੇ ਆ, ਵਧਾਈ ਦੇ ਪਾਤਰ ਆ ਸਾਰੇ ਨੌਜਵਾਨ ਤੇ ਸਾਰਿਆਂ ਨੂੰ ਬਹੁਤ ਮੁਬਾਰਕਾਂ। ਲੱਗਦੇ
ਬਿਲਕੁਲ ਜੀ, ਸ਼ੁਕਰੀਆ ਜੀ।
ਇੱਥੇ ਦਿਖਾਉਂਦੇ ਇੰਨੇ।
ਅੱਛਾ, ਇੱਧਰ ਗੱਲ ਸੁਣ।
ਅਸੀਂ ਚਾਰ, ਤਿੰਨ ਮੇਰੇ ਨਾਲ ਕੈਮਰਾਮੈਨ, ਇੱਕ ਮੈਂ।
ਆ ਮਨਪ੍ਰੀਤ ਨੂੰ
ਨਹੀਂ, ਫੜ ਕੇ ਦੇ ਤੂੰ।
ਪਈਆਂ ਫਿਰ ਬਸ ਠੀਕ ਆ।
ਲਓ ਵੀ ਦੋਸਤੋ, ਜਿਹੜਾ ਜੋਸ਼ ਦੇਖ ਸਕਦੇ ਹੋ ਤੁਸੀਂ, ਸੀਟੀ ਯੂਨੀਵਰਸਿਟੀ ਜਿਹੜੀ ਕਿ ਰੈੱਡ ਰਿਬਨ ਕਲੱਬ ਵੱਲੋਂ ਜਿਹੜਾ ਇਹ ਵਿਸ਼ੇਸ਼ ਉਦਮ ਕੀਤਾ ਗਿਆ ਤੇ ਨਾਲ ਹੀ ਜਿਹੜੀ NSS ਦੀ ਪੂਰੀ ਅਜੇ ਚੱਲੀ ਜਾਂਦੇ ਆ। ਤੁਹਾਡੇ ਕਹਿਣ, ਇੱਕ ਵਾਰੀ ਹੋਰ ਕਹੋ, ਇੱਕ ਵਾਰੀ ਹੋਰ ਕਹੋ, 11 ਜਣੇ ਜੁੜ ਗਏ। ਇੱਕ ਵਾਰੀ ਹੋਰ ਉਹ ਆ ਇੱਕ ਹੋਰ ਜੋ ਹੋਰ ਕਹੋ।
ਕੋਈ ਇੱਕ ਅੱਧਾ ਜੁੜਿਆ ਵੀ ਹੈ ਤੇਰੇ ਨਾਲ ਕਿ ਨਹੀਂ?
ਲਓ ਵੀ ਦੋਸਤੋ, ਜਿਹੜੀ NCC ਦੀ ਪੂਰੀ ਟੀਮ ਤੇ ਤਿਆਰ ਬਰ ਤਿਆਰ ਖੜੇ ਆ ਜੀ ਚੋਬਰ। ਉਤਸ਼ਾਹ ਦੇਖ ਸਕਦੇ ਆ ਜੀ ਤੁਸੀਂ ਨੌਜਵਾਨਾਂ ਦੇ ਵਿੱਚ, ਪੂਰੀ ਤਿਆਰੀ ਆ ਫੁੱਲ। ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਮੈਰਾਥਨ ਸ਼ੁਰੂ ਹੋ ਰਹੀ ਹੈ ਜੀ।
ਚੈਨਲ ਚਲਾ ਲਿਆ ਲੱਗਦਾ।
ਲਓ ਜੀ, ਸ਼ੁਰੂਆਤ ਜਿਹੜੀ ਇੱਥੋਂ ਹੋਣ ਜਾ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, NCC ਦੇ ਕੈਂਡੀਡੇਟ ਵੀ ਸਾਡੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਆ ਜੀ। ਪਹਿਲਾਂ ਗਰਲਜ਼ ਦਾ ਜਾਣਾ, ਪਹਿਲਾਂ ਗਰਲਜ਼ ਦਾ ਗਰੁੱਪ ਜਾਣਾ।
ਲਾਈਨ ਅਪ ਕਰੋ ਓਏ।
ਪਹਿਲਾਂ ਬੁਆਏਜ਼ ਜਾਣਾ ਜੀ। ਲਓ ਵੀ ਦੋਸਤੋ, ਲਾਈਨ ਅਪ ਹੋ ਗਏ ਆ ਨੌਜਵਾਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜਾ ਕਿ ਉਪਰਾਲਾ ਸੀਟੀ ਯੂਨੀਵਰਸਿਟੀ ਵੱਲੋਂ ਕੀਤਾ ਜਾ ਰਿਹਾ, ਤਿਆਰ ਬਰ ਤਿਆਰ ਖੜੇ ਆ ਚੋਬਰ ਨੌਜਵਾਨ। ਨੂੰ ਬਿਲਕੁਲ ਤਿਆਰੀ ਹੈ, ਤਿਆਰ ਬਰ ਤਿਆਰ, ਲਾਈਨ ਅਪ ਹੋ ਗਏ ਤੇ ਥੋੜੇ ਸਮੇਂ ਦੇ ਵਿੱਚ ਜਿਹੜੇ ਇਹ ਮੈਰਾਥਨ ਸਟਾਰਟ ਹੋਣੀ ਹੈ। ਕੈਮਰਾ ਵਾਰ-ਵਾਰ ਜ਼ੂਮ ਵੱਜ ਜਾਂਦਾ ਵੈਸੇ ਹੀ ਮੁੰਡੇ ਤੇ। ਆਏ ਲਓ ਵੀ ਦੋਸਤੋ।
ਕੈਸ਼ ਪ੍ਰਾਈਜ਼ ਵੀ ਹੈ ਜੀ, ਪੰਜਾਬ ਸਰਕਾਰ ਦੁਆਰਾ ਇਹ ਕੈਸ਼ ਪ੍ਰਾਈਜ਼ ਦਿੱਤੇ ਜਾਣੇ ਆ। ਤੇ ਬਹੁਤ ਸਾਰਾ ਯੂਥ ਤੇ ਦੂਰ ਦੂਰ ਤੋਂ ਸਾਡੇ ਦਰਮਿਆਨ ਪਹੁੰਚੇ ਆ ਜੀ ਇੱਥੇ। ਲਓ ਜੀ, NCC ਬਿਲਕੁਲ ਤਿਆਰ ਬਰ ਤਿਆਰ ਹੈ ਨੌਜਵਾਨਾਂ ਦਾ ਉਤਸ਼ਾਹ ਵਧਾਉਣ ਦੇ ਲਈ। ਸਕਦੇ। ਲਓ ਵੀ।
At least hold ਕਰਨਾ।
Girls, get ready.